ਦੋਸਤੋ, ਜਿਵੇਂ ਤੁਸੀਂ ਡਿਮਾਂਡ ਕੀਤੀ ਸੀਗੀ, ਡਿਮਾਂਡ ਦੇ ਉੱਤੇ ਇੱਕ ਵੀਡੀਓ ਲੈ ਕੇ ਆਏ ਆ ਰੋਟਾਵੇਟਰ। ਤੁਸੀਂ ਕਿਹਾ ਸੀ ਵੀ ਰੋਟਾਵੇਟਰਾਂ ਦੀ ਵੀਡੀਓ ਜ਼ਰੂਰ ਲੈ ਕੇ ਆਇਓ। ਰੋਟਾਵੇਟਰ ਹਲ ਆ ਗਏ, ਤਵੀਆਂ ਆ ਗਈਆਂ ਤੇ ਵੀਡੀਓ ਦੇ ਵਿੱਚ ਦਿਖਾਉਣੇ ਆ। ਜਿਵੇਂ ਤੁਸੀਂ ਜ਼ਿਆਦਾ ਡਿਮਾਂਡ ਕੀਤੀ ਸੀ 6 ਫੁੱਟੇ ਰੋਟਾਵੇਟਰ, ਤੇ ਅੱਜ ਆਪਾਂ 6 ਫੁੱਟੇ ਰੋਟਾਵੇਟਰ ਲੈ ਕੇ ਆਏ ਆ। ਕੰਡੀਸ਼ਨ ਤੁਹਾਨੂੰ ਸਾਰੀ ਦਿਖਾ ਦਿੰਦੇ ਆ ਤੇ ਵੀਰਾਂ ਦਾ ਕੰਟੈਕਟ ਨੰਬਰ ਹੈਗਾ ਉਹ ਵੀਡੀਓ ਦੇ ਵਿੱਚ ਦਿੱਤਾ ਗਿਆ ਹੈਗਾ। ਤੇ ਕਾਲਿੰਗ ਆ ਜਿਹੜੀ ਉਹ ਨਹੀਂ ਚੱਕੀ ਜਾਣੀ ਬਾਈ, WhatsApp ਤੇ ਮੈਸੇਜ ਕਰਿਓ। ਜੇ ਕੋਈ ਸੰਦ ਵੇਚਣਾ ਹੋਇਆ ਤਾਂ ਵੀ 5-7 ਫੋਟੋਆਂ ਭੇਜ ਸਕਦੇ ਹੋ, ਮਾਡਲ ਰੇਟ ਲਿਖ ਕੇ ਭੇਜ ਸਕਦੇ ਹੋ, ਤੁਹਾਡਾ ਸੰਦ ਆ ਜਿਹੜਾ ਉਹ ਖਰੀਦਿਆ ਜਾਊਗਾ। ਜੇ ਤੁਸੀਂ ਇਹਨਾਂ ਚੱਲਦੀ ਵੀਡੀਓ ਦੇ ਵਿੱਚ ਕੋਈ ਸੰਦ ਖਰੀਦਣਾਗਾ ਤਾਂ ਉਹਦਾ ਸਕਰੀਨਸ਼ਾਟ ਭੇਜ ਦਿਓ WhatsApp ਤੇ, ਤਾਂ ਤੁਹਾਨੂੰ ਰੇਟ ਆ ਜਿਹੜਾ ਉਹ WhatsApp ਤੇ ਦੱਸ ਦਿੱਤਾ ਜਾਊਗਾ। 6 ਫੁੱਟੇ ਰੋਟਾਵੇਟਰ ਨੇ ਜਿਹੜੇ ਉਹ ਬਾਈ ਆਹ ਪਏ ਨੇ ਸਾਰੇ, ਤੁਹਾਨੂੰ ਸਾਰੀ ਕੰਡੀਸ਼ਨ ਆ ਜਿਹੜੀ ਮੈਂ ਦਿਖਾ ਦਿੰਨਾ ਗਾ। ਤੇ ਚੱਲਦੀ ਵੀਡੀਓ ਨੂੰ ਸ਼ੇਅਰ ਜ਼ਰੂਰ ਕਰੀ ਚੱਲਿਓ। ਤੇ ਆਹ ਰੋਟਾਵੇਟਰ ਪਏ ਨੇ, ਲਓ ਜੀ। ਤੇ ਬਾਕੀ ਹਾਲ ਜਿਵੇਂ ਆਹ ਹਾਲ ਆ ਗਏ, ਇਹ ਕੈ ਫੁੱਟ ਆ, ਕਿੰਨੇ ਆ ਗਏ ਹਾਲ? 11 ਹਾਲ ਆ ਗਏ ਹਨਾ। ਤੇ ਲੈ ਵੀ 11 ਹਾਲ ਆ ਗਏ। ਤੇ ਉਧਰ ਉਹ ਚੁੰਝੂ ਹਲ ਪਏ ਨੇ, ਇੱਧਰ ਪਏ ਨੇ ਮਿੱਤਰੋ ਚੁੰਝੂ ਹਲ। ਤੇ ਉਧਰ ਤਵੀਆਂ ਦੇ ਸੈੱਟ ਪਏ ਨੇ, ਜਿਵੇਂ ਕਿਸੇ ਨੇ 12 ਤਵੀਆਂ ਦਾ ਸੈੱਟ ਲੈਣਾ ਗਾ ਜਾਂ 14 ਤਵੀਆਂ ਦਾ ਸੈੱਟ ਲੈਣਾ ਗਾ ਹਨਾ, ਉਹ ਸਾਰੇ ਸੈੱਟ ਆ ਜਿਹੜੇ ਤੁਹਾਨੂੰ ਮਿਲ ਜਾਣਗੇ। ਜੇ ਆਪਾਂ ਮੇਨ ਲੋਕੇਸ਼ਨ ਦੀ ਗੱਲ ਕਰੀਏ ਤਾਂ ਇਹ ਰੱਲਾ ਕਬਾੜ ਹੈ ਜੀ, ਜ਼ਿਲ੍ਹਾ ਮਾਨਸਾ ਦੇ ਵਿੱਚ। ਇੱਥੇ ਆ ਕੇ ਤੁਸੀਂ ਇਹ ਸਾਰੇ ਸੰਦ ਆ ਜਿਹੜੇ ਤੁਸੀਂ ਖਰੀਦ ਸਕਦੇ ਹੋ। ਆ ਚੰਗਾ ਇੱਕ ਰੋਟਾਵੇਟਰ ਹੋਰ ਪਿਆ ਹੈਗਾ। ਇਹ ਕੈ ਫੁੱਟ ਦੇ ਵਿੱਚ? 8 ਫੁੱਟ ਆਊ, 7 ਫੁੱਟਾ ਲੈਂਡ ਫੋਰਸ ਦਾ ਬਾਈ ਕਹਿੰਦਾ 7 ਫੁੱਟਾ।
ਲੈਂਡ ਫੋਰਸ।
ਤੇ ਇਹ ਵੀ ਚੰਗਾ ਇੱਕ ਰੀਪਰ ਪਿਆ ਹੈਗਾ। ਤੇ ਇੱਧਰ ਪਏ ਨੇ ਮੇਰਾ 9 ਹਲ ਪਏ ਨੇ ਆਹ।
9 ਹਲ ਬਈ।
ਤੇ ਜਿਵੇਂ ਤਵੀਆਂ ਦੇ ਸੈੱਟ ਪਏ ਨੇ, ਤਵੀਆਂ ਤਾਂ ਇਹਨਾਂ ਕੋਲ ਕਾਫੀ ਪਏ ਨੇ, ਚੰਗੇ ਸੈੱਟ ਵੀ ਪਏ ਨੇ ਵਿੱਚ, ਬਹੁਤ ਸਾਰੇ ਤਰ੍ਹਾਂ ਦਾ ਹੀ ਸਮਾਨ ਆ ਜਿਹੜਾ ਮਿਲ ਜੂਗਾ। ਚੰਗੇ ਹਲ ਪਏ ਨੇ, ਹੈਵੀ ਡਿਊਟੀ। ਇਹ 11 ਹਲ ਨੇ ਕਿ 9 ਨੇ? 11 ਹਲ ਪਏ ਨੇ। ਤੇ ਇੱਕ ਆਹ ਪਿਆ ਹਲਾਂ ਦਾ ਸੈੱਟ, ਤੇ ਤਵੀਆਂ ਪਈਆਂ ਨੇ ਮਿੱਤਰੋ, ਤਵੀਆਂ ਦੇ ਸੈੱਟ। ਆਹ PDC ਦੀ ਜ਼ੀਰੋ ਡਰਿਲ ਆ ਗਈ 13 ਪੂਰੀ, ਲੈ ਵੀ ਇਹ ਵੀ ਪਈ ਆ। ਆਹ ਰੋਟਾਵੇਟਰ ਹੋਰ ਪਿਆ ਹੈਗਾ,
7 ਫੁੱਟਾ ਜਗਜੀਤ।
ਠੀਕ ਹੈ। ਆਹ ਦਸ਼ਮੇਸ਼, ਇਹ 6 ਫੁੱਟੇ ਆ ਗਏ, ਆਹ ਚੰਗੇ ਆ ਗਏ ਪੂਰੇ ਹਨਾ।
6 ਫੁੱਟੇ ਰੂਟਾ, 6 ਫੁੱਟੇ ਪਏ ਨੇ। ਹਾਂ ਜੀ।
ਤੇ ਮਸ਼ੀਨ ਵਗੈਰਾ ਵੀ ਨਾਲ ਲੱਗੀ ਆ ਹਨਾ। ਤੇ ਆਹ ਆ ਗਿਆ ਮਿੱਤਰੋ ਇੱਕ, ਤੇ ਇੱਕ ਹੋਰ ਅੱਗੇ ਹੋਰ ਪਿਆ ਹੈਗਾ। ਤੇ ਇੱਧਰ ਤੁਹਾਨੂੰ ਦਿਖਾ ਦੇਣਾ, ਆਹ ਚੀਜ਼ ਦੀ ਬੜੀ ਡਿਮਾਂਡ ਆ ਬਾਬੇ, ਆਹ ਚੀਜ਼ ਵੀ ਕਾਫੀ ਭਰਾ ਭਾਲਦੇ ਨੇ ਹਨਾ। ਤੇ ਇਹ ਟਾਮੀ ਟਾਮੀ ਮਿਲਦੇ ਨੇ ਹਲ ਜੇ, ਥੋੜਾ ਇਹਨਾਂ ਨੂੰ ਮੈਂ ਦਿਖਾ ਦਾਂ ਮੈਂ। ਇਹ ਨਰਮਾ ਛੀਲਣ ਵਾਲੇ ਆ ਗਏ।
ਤੇ ਆਹ ਨਰਮਾ ਸੀਲਣ ਵਾਲੇ ਹਾਲ ਆ ਗਏ ਜਿਵੇਂ, ਤੇ ਸਾਰਾ ਸਮਾਨ ਹੀ ਇੱਥੋਂ ਤੁਹਾਨੂੰ ਜਿਹੜਾ ਉਹ ਮਿਲ ਜੂਗਾ। ਤੇ ਚੱਲਦੀ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ ਤੇ ਪੇਜ ਕਰ ਲਿਓ ਫੋਲੋ। ਤੇ ਬਾਕੀ ਫੀਟਰ ਜਿਹੜਾ ਵੀ ਖੜਾ ਹੈਗਾ। ਤੇ ਅੱਛਾ, ਇੱਕ ਹੋਰ ਗੱਲ ਦੱਸ, ਜਿਵੇਂ ਕਿਸੇ ਨੇ ਸੰਦ ਕਿਰਾਏ ਕਰੂ ਤੇ ਲੈਣੇ ਹੋਣ ਸੀਜ਼ਨ ਦੇ ਮੌਕੇ, ਜਿਵੇਂ ਤੂੜੀ ਵਾਲੇ ਰੀਪਰ ਹੋ ਗਏ, ਇਹਨਾਂ ਕੋਲੇ ਖੜੇ ਨੇ, ਇਹਨਾਂ ਦੀ ਵੀਡੀਓ ਕੀਤੀ ਹੈ ਆਪਾਂ, ਉਹ ਮਿਲ ਜਾਣਗੇ।
ਤੂੜੀ ਵਾਲੇ ਰੀਪਰ ਮਿਲ ਜਾਣਗੇ। ਹਾਂ,
ਟਰਾਲੀਆਂ ਦੀ ਵੀਡੀਓ ਵੀ ਕੀਤੀ ਹੈ ਇਹਨਾਂ ਦੀ, ਜੇ ਕਿਸੇ ਨੇ ਮੌਕੇ ਤੇ ਟਰਾਲੀਆਂ ਲੈਣੀਆਂ ਕਿਰਾਏ ਤੇ, ਉਹ ਵੀ ਮਿਲ ਜਾਣਗੀਆਂ, ਹਨਾ।
ਤੂੜੀ ਵਾਲੇ ਰੀਪਰ, ਟਰਾਲੀਆਂ ਮਿਲ ਜਾਣਗੀਆਂ ਕਿਰਾਏ ਤੇ।
ਤੇ ਟਰੈਕਟਰ ਵਗੈਰਾ ਵੀ ਮਿਲ ਜਾਂਦਾ ਕਿਰਾਏ ਤੇ, ਠੀਕ ਹੈ। ਕੋਈ ਹਾਲ ਤਵੀਆਂ, ਠੀਕ ਹੈ।
ਤੂੜੀ ਵਾਲੇ ਰੀਪਰ, ਟਰਾਲੀਆਂ।
ਤੂੜੀ ਵਾਲੇ ਰੀਪਰ ਤੇ ਟਰਾਲੀਆਂ ਕਿਰਾਏ ਤੇ ਮਿਲ ਜਾਂਦੀਆਂ, ਠੀਕ ਹੈ। ਤੇ ਚੱਲਦੀ ਵੀਡੀਓ ਸ਼ੇਅਰ ਜ਼ਰੂਰ ਕਰ ਦਿਓ ਤੇ ਪੇਜ ਫੋਲੋ ਕਰ ਲਿਓ। ਤੇ ਟੋਕੇ ਵਾਲੀ ਮਸ਼ੀਨ ਹੋ ਗਈ, ਇੱਧਰ ਚੱਕੀ ਹੋ ਗਈ, ਜਨਰੇਟਰ, ਤੇ ਕਬਾੜ ਦੇ ਵਿੱਚ ਤਾਂ ਬਈ ਹਰ ਤਰ੍ਹਾਂ ਦਾ ਸਮਾਨ ਆ ਜਿਹੜਾ ਉਹ ਮਿਲ ਹੀ ਜਾਂਦਾ। ਤੇ ਲੋਕੇਸ਼ਨ ਤੁਹਾਨੂੰ ਦੱਸ ਦਿੱਤੀ, ਪੇਜ ਫੋਲੋ ਕਰੇ ਤੇ YouTube channel ਨੂੰ ਸਬਸਕ੍ਰਾਈਬ ਕਰ ਲਿਓ। ਬਹੁਤ ਬਹੁਤ ਧੰਨਵਾਦ ਜੀ।